ਵੀਰ ਜੀ, ਪਤਾ ਨਹੀਂ ਲੱਗਿਆ ਲਾਗ ਦੁਕਾਨ ਨੂੰ ਨਾ ਉੱਪਰ ਅੱਗ ਲੱਗ ਗਈ ਜੀ। ਪੜੋਸੀ ਨੇ ਦੱਸਿਆ ਸਾਨੂੰ ਵੀ ਅੱਗ ਲੱਗ ਗਈ ਤੇਰੀ ਦੁਕਾਨ ਨੂੰ ਭਾਈ।
ਹੂੰ। ਕਾਹਦਾ ਕੰਮ ਕਰਦੇ?
ਰੈਡੀਮੇਡ ਦਾ ਕੰਮ ਕਰਦਾ ਜੀ।
ਕਿੰਨੀ ਕੁ ਦੇਰ ਹੋ ਗਈ ਵੀਰ ਜੀ ਕੰਮ ਕਰਦੇ?
ਵੀਰ ਜੀ, ਸੱਤ ਅੱਠ ਸਾਲ ਹੀ ਹੋਏ ਤੇ ਬਹੁਤ ਮਿਹਨਤ ਨਾਲ ਬਣਾਈ ਜੀ ਦੁਕਾਨ।
ਹੂੰ।
ਇੱਕ ਇੱਕ ਰੁਪਇਆ ਜੋੜ ਕੇ ਨੇ ਬਹੁਤ ਔਖੇ ਰੈਡੀਮੇਡ ਕੱਪੜੇ ਬਹੁਤ ਔਖੇ ਪਾਏ ਆ ਜੀ। ਬਹੁਤ ਮਿਹਨਤ ਨਾਲ ਇਹਨੇ ਦੁਕਾਨ ਸਾਰੀ ਬਣਾਈ ਹੈ ਜੀ। ਬਸ ਅੱਗ ਲੱਗ ਗਈ ਤਾਂ ਬਹੁਤ ਨੁਕਸਾਨ ਹੋ ਗਿਆ ਜੀ।
ਉਹਨੂੰ ਲੰਬਾ ਝਾੜ ਕੇ ਇਹਦੇ ਪਰ ਪਾ ਦਿਓ, ਮੈਂ ਝਾੜੇ।
ਕੀ ਘਟਨਾ ਹੋ ਗਈ?
ਵੀਰ ਜੀ, ਪਤਾ ਨਹੀਂ ਲੱਗਿਆ ਲਾਗ ਦੁਕਾਨ ਨੂੰ ਨਾ ਉੱਪਰ ਅੱਗ ਲੱਗ ਗਈ ਜੀ। ਪੜੋਸੀ ਨੇ ਦੱਸਿਆ ਸਾਨੂੰ ਵੀ ਅੱਗ ਲੱਗ ਗਈ ਤੇਰੀ ਦੁਕਾਨ ਨੂੰ ਭਾਈ।
ਹੂੰ। ਕਾਹਦਾ ਕੰਮ ਕਰਦੇ?
ਰੈਡੀਮੇਡ ਦਾ ਕੰਮ ਕਰਦਾ ਜੀ।
ਕਿੰਨੀ ਕੁ ਦੇਰ ਹੋ ਗਈ ਵੀਰ ਜੀ ਕੰਮ ਕਰਦੇ?
ਵੀਰ ਜੀ, ਸੱਤ ਅੱਠ ਸਾਲ ਹੀ ਹੋਏ ਤੇ ਬਹੁਤ ਮਿਹਨਤ ਨਾਲ ਬਣਾਈ ਜੀ ਦੁਕਾਨ।
ਹੂੰ।
ਪਤਾ ਨਹੀਂ ਲੱਗਿਆ ਜੀ, ਨੁਕਸਾਨ ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਤਾਂ ਇਹੀ ਕਹਿੰਦਾ ਸਰਕਾਰ ਨੂੰ ਮੇਰੀ ਮਦਦ ਕੀਤੀ ਜਾਵੇ। ਜੋ ਹੋ ਗਿਆ ਨੁਕਸਾਨ ਆਪਣੇ ਸਾਹਮਣੇ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਵੀਰ ਜੀ।
ਇਹ ਸਾਡਾ ਦੋਸਤ ਹੈ ਜੀ ਦਰਸ਼ਨ, ਇਹ ਕੰਗ ਸਾਹਿਬ ਦੀ ਦੁਕਾਨ ਹੈ ਸਾਹਮਣੇ। ਪਹਿਲਾਂ ਇਹ ਸ਼ੁਰੂ ਤੋਂ ਟੇਲਰਿੰਗ ਦਾ ਕੰਮ ਕਰਦਾ ਰਿਹਾ ਇੱਥੇ। ਇਹ ਇੱਕ ਇੱਕ ਰੁਪਇਆ ਜੋੜ ਕੇ ਨੇ ਬਹੁਤ ਔਖੇ ਰੈਡੀਮੇਡ ਕੱਪੜੇ ਬਹੁਤ ਔਖੇ ਪਾਏ ਆ ਜੀ। ਬਹੁਤ ਮਿਹਨਤ ਨਾਲ ਇਹਨੇ ਦੁਕਾਨ ਸਾਰੀ ਬਣਾਈ ਹੈ ਜੀ। ਬਸ ਅੱਗ ਲੱਗ ਗਈ ਤਾਂ ਬਹੁਤ ਨੁਕਸਾਨ ਹੋ ਗਿਆ ਜੀ। ਸਰਕਾਰ ਨੂੰ ਸਾਡੀ ਇਹ ਅਪੀਲ ਹੈ ਵੀ ਇਹਦੀ ਆਰਥਿਕ ਮਦਦ ਕਰੀ ਜਾਵੇ। ਸਾਰੇ ਭਾਈਆਂ ਭੈਣਾਂ ਨੂੰ, ਮੋਰਿੰਡੇ ਵਾਲਿਆਂ ਨੂੰ ਵੀ, ਸਭ ਨੂੰ, ਆਲੇ ਦੁਆਲੇ ਦੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਇਹਦੀ ਮਦਦ ਜ਼ਰੂਰ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਚਾਰ ਪੰਜ ਲੱਖ ਦਾ ਤਾਂ ਹੋ ਹੀ ਗਿਆ ਜੀ। ਬਾਕੀ ਦੁਕਾਨ ਦਾ ਜੋ ਹੈਗਾ ਜੀ ਉਹ ਵੀ ਨੁਕਸਾਨ ਹੈਗਾ ਜੀ, ਕੱਪੜੇ ਦਾ ਹੋ ਗਿਆ ਨੁਕਸਾਨ ਇੰਨਾ।
ਸਾਡੇ ਯਾਰ ਦੋਸਤ ਸੀਗੇ ਦਰਸ਼ਨ ਸਿੰਘ ਜੀ, ਬਹੁਤ ਮਿਹਨਤੀ ਬੰਦੇ ਆ ਅਤੇ ਇਹਨਾਂ ਦਾ ਕਾਰੋਬਾਰ ਆਪਣਾ ਹੁਣ ਹੌਲੀ ਹੌਲੀ ਚਲਾ ਰਹੇ ਸੀਗੇ। ਵੀ ਅੱਗ ਲੱਗਣ ਕਰਕੇ ਹੁਣ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਿਆ। ਵੀ ਹੁਣ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਵੀ ਗਰੀਬੀ ਦਾਅਵੇ ਦੇ ਬੰਦੇ ਆ, ਵੀ ਇਹਨਾਂ ਨੂੰ ਕੋਈ ਸਹੂਲਤ ਮਿਲੀ ਜਾਵੇ ਅਤੇ ਵੀ ਪਰਿਵਾਰ ਨੂੰ ਆਪਣਾ ਕੰਮ ਕਰਨ ਵਾਸਤੇ ਕੋਈ ਸੁਚਾਰ ਹੋਵੇ।
ਕੀ ਘਟਨਾ ਹੋ ਗਈ ਵੀਰ ਜੀ?
ਵੀਰ ਜੀ, ਪਤਾ ਨੀ ਲੱਗਿਆ, ਲਾਗ ਵਾਲੇ ਦੀਪੇ ਨੇ ਦੱਸਿਆ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ।
ਹੂੰ।
ਮੇਰਾ ਨੁਕਸਾਨ ਹੋ ਗਿਆ ਚਾਰ ਕੁ ਲੱਖ ਦਾ।
ਨੁਕਸਾਨ ਹੋ ਗਿਆ ਜੀ। ਅੱਗ ਲੱਗਣ ਦੇ ਕੋਈ ਕਾਰਨ ਪਤਾ?
ਪਤਾ ਹੀ ਨਹੀਂ ਲੱਗਿਆ ਜੀ ਕਿਆ ਹੋਇਆ, ਮੈਨੂੰ ਤਾਂ ਲਾਗ ਵਾਲੇ ਨੇ ਫੋਨ ਕਰਿਆ ਜੀ।
ਹਾਂਜੀ।
ਹਾਂਜੀ।
ਤੇ ਫਾਇਰ
ਬਾਕੀ ਇਹ ਇਹ ਨਾਲ ਆ ਜੀ, ਇਹਨਾਂ ਨੂੰ ਪਤਾ ਹੈ, ਪੜੋਸੀ ਹੈ ਜੀ, ਇਹਨਾਂ ਨੇ ਦੱਸਿਆ ਮੈਨੂੰ ਤਾਂ, ਮੈਂ ਤਾਂ ਆਇਆ ਜੀ, ਮੈਂ ਤਾਂ ਕਿਤੇ ਜਾ ਰਿਹਾ ਤਾ ਭੋਗ।
ਹੂੰ। ਫਾਇਰ
ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਸੀ ਟਾਈਮ 'ਤੇ?
ਹਾਂਜੀ, ਆ ਗਈ ਟਾਈਮ ਤੇ ਆ। ਉਹਨਾਂ ਨੇ ਬਚਾਓ ਕਰਿਆ ਜੀ, ਨਹੀਂ ਤਾਂ ਜ਼ਿਆਦਾ।
ਕਾਹਦਾ ਕੰਮ ਹੈ? ਕੰਮ ਕਾਹਦਾ?
ਰੈਡੀਮੇਡ ਦਾ। ਮੇਰੇ ਕਾਗਜ਼ ਪੱਤਰ ਸਾਰੇ ਸੜ ਗਏ।